ਡੇਰਾ ਸ਼ਰਧਾਲੂ ਦਲੀਪ ਕੌਰ ਦਾ ਮ੍ਰਿਤਕ ਸਰੀਰ ਮੈਡੀਕਲ ਖੋਜਾਂ ਲਈ ਕੀਤਾ ਦਾਨ। ਜਿਲਾ mansa ਦੇ ਪਿੰਡ ਦਲੀਏ ਵਾਲੀ ਵਿਖੇ ਡੇਰਾ ਸ਼ਰਧਾਲੂ ਬਜ਼ੁਰਗ ਮਾਤਾ ਦਲੀਪ ਕੌਰ ਪਤਨੀ ਸਰਜੀਤ ਸਿੰਘ ਦੇ ਦਿਹਾਂਤ ਉਪਰੰਤ ਉਸਦੇ ਪੁੱਤਰ ਬਲਵਿੰਦਰ ਸਿੰਘ, ਕਰਨੈਲ ਸਿੰਘ, ਹਰਭਜਨ ਸਿੰਘ ਆਦਿ ਪਰਿਵਾਰ ਨੇ ਉਹਨਾਂ ਦਾ ਮੈਡੀਕਲ ਖੋਜਾਂ ਲਈ ਯੂਪੀ ਵਿਖੇ ਦਾਨ ਕੀਤਾ ਗਿਆ। ਮ੍ਰਿਤਕ ਮਾਤਾ ਦਲੀਪ ਕੌਰ ਦੀ ਅੰਤਿਮ ਵਿਦਾਇਗੀ ਮੌਕੇ ਫੁੱਲਾਂ ਨਾਲ ਸਜੀ ਐਂਬੂਲੈਂਸ ਨੂੰ ਹਰੀ ਝੰਡੀ ਦੇਣ ਲਈ ਮੈਡੀਕਲ ਅਫਸਰ ਡਾਕਟਰ ਰੀਆ ਜਿੰਦਲ ਪੁੱਜੇ। ਇਸ ਮੌਕੇ ਵੱਡੀ ਗਿਣਤੀ 'ਚ ਡੇਰਾ ਸ਼ਰਧਾਲੂ ਤੋਂ ਇਲਾਵਾ ਇਲਾਕੇ ਦੀਆਂ ਪ੍ਰਮੁੱਖ ਹਸਤੀਆਂ ਹਾਜ਼ਰ ਸਨ। tvharyanapunjab ਲਈ mansa ਤੋਂ ਗੁਰਜੀਤ ਸਿੰਘ ਦੀ ਰਿਪੋਰਟ।
ਹਾਂਜੀ, ਅੱਜ ਮਾਤਾ ਦਾ ਸਰੀਰ ਦਾਨ ਕੀਤਾ, ਕੀ ਕਹੋਗੇ?
ਸਾਡੀ ਮਾਤਾ ਦਾ ਨਾਮ ਬਲਵਿੰਦਰ ਸਿੰਘ ਦੀ ਮਾਤਾ 85 86 ਸਾਲ ਦੀ ਉਮਰ ਸੀ। ਅੱਜ ਉਹਦਾ ਸਰੀਰ ਦਾਨ ਕੀਤਾ ਹੈ। ਪਹਿਲਾਂ ਬਹੁਤ ਸੇਵਾ ਉਹਨੇ ਬਹੁਤ ਕੀਤੀ ਹੈ, ਕਦੀ ਸੇਵਾ ਕਰਦੀ ਰਹੀ ਸੀ। ਉਦੋਂ ਬਾਅਦ ਸਾਰਾ ਸਰੀਰ ਜਦੋਂ ਵਿਆਹ ਤੇ ਫਿਰ ਉਹਨੂੰ ਜਾਣ ਲੱਗ ਗਈਆਂ ਤੇ ਹੁਣ ਵੀ ਨੂੰ ਤੇ ਜਾਂਦੇ ਹਾਂ, ਅੱਜ ਵੀ ਜਾਂਦੇ ਹਾਂ। ਲੰਗਰ ਸੰਭਦੀ ਸੀ ਪਹਿਲਾਂ ਮੈਂ, ਹੁਣ ਮੇਰਾ ਮੁੰਡਾ ਲੰਗਰ ਸੰਭੀ ਜਾਂਦਾ ਹੈ। ਪਹਿਲਾਂ ਮੇਰਾ ਬਾਪ ਵੀ ਲੰਗਰ ਸੰਭਦੀ ਸੀ। ਇੱਕ ਇਹ ਸਿੰਘ ਹੈ, ਸਾਰਾ ਪਰਿਵਾਰ ਹੀ ਸੇਵਾ ਲਈ ਲੱਗਿਆ ਹੋਇਆ ਹੈ ਤੇ ਪੋਤਰੀ ਬਸ ਬ੍ਰਹਮਚਾਰੀ ਹੈ ਦਰਬਾਰ ਸਾਹਿਬ ਤੇ। ਸਾਰਾ ਸੇਵਾ ਤੇ ਹੋਰ ਆਪਣਾ ਜ਼ਿੰਦਗੀ ਉਹਨੇ ਸਾਰੀ ਸੇਵਾ 'ਚ ਲੰਘਾਈ ਹੈ, ਲੰਘਾਈ ਹੈ।
ਹੁਣ
ਇਹ ਜੋ ਅੱਜ ਮਾਤਾ ਦਲੀਪ ਕੌਰ ਜੀ ਦਾ ਮੈਡੀਕਲ ਖੋਜਾਂ ਲਈ ਸਰੀਰ ਦਾਨ ਕੀਤਾ ਗਿਆ ਹੈ, ਇਹ ਹਜ਼ੂਰ ਮਹਾਰਾਜ ਸੰਤ ਗੁਰਮੀਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਇਨਸਾਂ ਦੀ ਪਵਿੱਤਰ ਸਿੱਖਿਆ 'ਤੇ ਚੱਲਦਿਆਂ ਹੋਇਆਂ ਇਸ ਪਰਿਵਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਔਰ ਇਹ ਇਸ ਪਿੰਡ ਦਾ ਦਲਗੀਏ ਵਾਲੀ ਦਾ ਪੰਜਵਾਂ ਸਰੀਰ ਹੈ ਜੋ ਮੈਡੀਕਲ ਖੋਜਾਂ ਲਈ ਦਾਨ ਕੀਤਾ ਗਿਆ ਹੈ, ਜਿਸ 'ਤੇ ਕਿ ਮੈਡੀਕਲ ਦੇ ਜਿਹੜੇ ਸਟੂਡੈਂਟ ਹੈ MBBS, MD ਦੇ, ਉਹ ਖੋਜਾਂ ਕਰਨਗੇ ਅਤੇ ਨਵੀਆਂ ਬਿਮਾਰੀਆਂ ਜਿਹੜੀਆਂ ਅੱਜ ਸਾਡੇ ਸਮਾਜ 'ਚ ਪ੍ਰਚਲਿਤ ਹੈ, ਉਹਨਾਂ ਦੇ ਇਲਾਜ ਦਾ ਜਿਹੜਾ ਹੈਗਾ ਉਹ ਪ੍ਰਬੰਧ ਜਿਹੜਾ ਮੈਡੀਕਲ ਵਿਦਿਆਰਥੀਆਂ ਦੁਆਰਾ ਜਾਂ ਜਿਹੜੇ ਸਾਇੰਟਿਸਟ ਆ ਉਹਨਾਂ ਦੁਆਰਾ ਕੀਤਾ ਜਾਊਗਾ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਜੋ ਡੇਰਾ ਸੱਚਾ ਸੌਦਾ ਦੀ ਸਿੱਖਿਆ 'ਤੇ ਚੱਲਦਿਆਂ ਹੋਇਆਂ ਸਮਾਜ ਦੇ ਵਿੱਚ ਇੱਕ ਨਵੀਂ ਪ੍ਰਗਤੀ ਲਿਆਂਦੀ ਜਾ ਰਹੀ ਹੈ।
ਹਾਂਜੀ, ਕੀ ਕਹੋਗੇ, ਮ੍ਰਿਤਕ ਸਰੀਰ ਦਾਨ ਹੋਇਆ?
ਅੱਜ ਮਾਤਾ ਦਲੀਪ ਕੌਰ ਦਾ ਸਰੀਰ ਦਾਨ ਜੋ ਕੀਤਾ ਗਿਆ, ਉਹ ਮਾਤਾ ਜੀ ਨੇ ਪਹਿਲਾਂ ਫਾਰਮ ਭਰਿਆ ਹੋਇਆ ਸੀ, ਪਰਿਵਾਰ ਨੂੰ ਕਿਹਾ ਹੋਇਆ ਸੀਗਾ। ਸਾਰਾ ਪਰਿਵਾਰ ਡੇਰਾ ਸੱਚਾ ਸੌਦਾ ਨਾਲ ਪਹਿਲਾਂ ਮੁੱਢ ਤੋਂ ਜੁੜਿਆ ਹੋਇਆ ਹੈ। ਸਾਰੇ ਪਿੰਡ ਚੋਂ ਪਹਿਲਾਂ ਨਾਮ ਸ਼ਬਦ ਇਹਨਾਂ ਦੇ ਪਰਿਵਾਰ ਚੋਂ ਲਿਆ ਗਿਆ ਸੀ, ਤਾਂ ਇਹਨਾਂ ਨੇ ਇਹ ਮ੍ਰਿਤਕ ਦੇਹ ਜੋ ਮੈਡੀਕਲ ਕਾਲਜ ਵਾਸਤੇ ਯੂਪੀ ਰਵਾਨਾ ਕੀਤੀ। ਅੱਜ ਬਹੁਤ ਅਸੀਂ ਇਹਨਾਂ ਦਾ ਪਰਿਵਾਰ ਦਾ ਧੰਨਵਾਦ ਕਰਦੇ ਹਾਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਅੱਜ ਦਲੀ ਵਾਲੀ ਸਰੀਰ ਦਾਨ ਹੋਇਆ ਹੈ, ਕੀ ਕਹੋਗੇ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤਾਂ ਜੋ ਅੱਜ ਮਾਤਾ ਦਲੀਪ ਕੌਰ ਇੰਸਾਂ ਜੀ ਦਾ ਸਰੀਰ ਦਾਨ ਕੀਤਾ ਗਿਆ, ਤਾਂ ਇਸ ਪਰਿਵਾਰ ਨੇ ਡੇਰਾ ਸੱਚਾ ਸੌਦਾ ਤੋਂ ਨਾਮ ਸ਼ਬਦ ਲੈਤਾ ਹੋਇਆ ਔਰ ਆਪਣੇ ਸਤਿਗੁਰ ਦੀ ਪਾਵਨ ਸਿੱਖਿਆ ਤੇ ਚੱਲਦੇ ਹੋਏ 168 ਮਾਨਵਤਾ ਭਲਾਈ ਦੇ ਕੰਮ ਵੱਧ ਚੜ੍ਹ ਕੇ ਇਹ ਪਰਿਵਾਰ ਕਰ ਰਿਹਾ। ਤਾਂ ਆਪਣੇ ਸਤਿਗੁਰ ਦੀ ਸਿੱਖਿਆ ਤੇ ਚੱਲਦੇ ਹੋਏ 168 ਕੰਮਾਂ ਦੇ ਵਿੱਚੋਂ ਇੱਕ ਕੰਮ ਅਮਰ ਸੇਵਾ ਦੇ ਤਹਿਤ ਸਰੀਰ ਦਾਨ ਕੀਤਾ ਗਿਆ।
ਜੇ ਸਰੀਰ ਦਾਨ ਕੀਤਾ ਹੈ, ਕੀ ਮੈਸੇਜ ਦਿਓਗੇ ਦੁਨੀਆ ਨੂੰ?
ਜੋ ਇਹ ਸਰੀਰ ਦਾਨ ਕੀਤਾ ਗਿਆ, ਪਹਿਲਾਂ ਜੇਕਰ ਗੱਲ ਕਰੀਏ ਤਾਂ ਡੱਡੂਆਂ ਤੇ ਰਿਸਰਚ ਹੁੰਦਾ ਸੀ ਔਰ ਹੁਣ ਇਸ ਸਰੀਰ ਤੇ ਰਿਸਰਚ ਹੋਊਗਾ ਔਰ ਇਸ ਸਰੀਰ ਦੀ ਖੋਜ ਕਰਕੇ ਜੋ ਬਿਮਾਰੀਆਂ ਨੇ, ਬਿਮਾਰੀਆਂ ਬਾਰੇ ਪਤਾ ਲੱਗੂਗਾ ਵੀ ਰੋਕਥਾਮ ਹੋਊਗੀ ਬਿਮਾਰੀਆਂ ਦੀ, ਤਾਂ ਇਸ ਤੋਂ ਬਹੁਤ ਸਾਰੇ ਡਾਕਟਰ ਬਣਨਗੇ ਅੱਗੇ।
ਪੂਰੇ ਬਲਾਕ ਦੀ ਗੱਲ ਕਰੀਏ ਤਾਂ ਕਿੰਨਵਾਂ ਇਹ ਸਰੀਰ ਦਾਨ ਕੀਤਾ?
ਅਗਰ ਬਲਾਕ ਨੰਗਲ ਕਲਾਂ ਦੀ ਗੱਲ ਕਰੀਏ ਤਾਂ 16ਵਾਂ ਸਰੀਰ ਦਾਨ ਹੈ ਔਰ ਅਗਰ ਪਿੰਡ ਦੀ ਗੱਲ ਕਰੀਏ ਤਾਂ ਦਲੀਏ ਵਾਲੀ ਪਿੰਡ ਦੇ ਵਿੱਚੋਂ ਪੰਜਵਾਂ ਇਹ ਸਰੀਰ ਦਾਨ ਕੀਤਾ ਗਿਆ।
ਮੈਂ ਡਾਕਟਰ ਰੀਆ, ਮੁਹੱਲਾ ਕਲੀਨਿਕ ਬੈਨੀਵਾਲ ਤੋਂ। ਅੱਜ ਇੱਕ ਮ੍ਰਿਤਕ ਸਰੀਰ ਦਾਨ ਜਿੱਥੇ ਹੋਇਆ, ਉੱਥੇ ਅੱਜ ਇੱਕ ਪ੍ਰਦਾਨ ਹੋਇਆ ਮੈਨੂੰ ਇੱਕ ਮੌਕਾ। ਮ੍ਰਿਤਕ ਸਰੀਰ ਦਲੀਏ ਵਾਲੇ ਪਿੰਡ ਮਾਤਾ ਦਲੀਪ ਕੌਰ ਦੇ ਪਰਿਵਾਰ ਨੇ ਇਹ ਪ੍ਰਣ ਲਿੱਤਾ ਸੀ ਕਿ ਉਹਨਾਂ ਦਾ ਸਰੀਰ ਜਦੋਂ ਮ੍ਰਿਤਕ ਸਰੀਰ ਮੈਡੀਕਲ ਇੰਸਟੀਚਿਊਟ ਯੂਪੀ ਵਿੱਚ ਦਾਨ ਕੀਤਾ ਜਾਵੇ, ਅਤੇ ਇਹ ਬਹੁਤ ਵਧੀਆ ਇੱਕ ਉਹਨਾਂ ਨੇ ਪ੍ਰਣ ਲਿੱਤਾ ਸੀਗਾ। ਇਸ ਤਰ੍ਹਾਂ ਦੇ ਦਾਨ ਜਿਹਦੇ ਵਿੱਚ ਅੱਖਾਂ ਦਾਨ, ਖੂਨ ਦਾਨ, ਸਰੀਰ ਦਾਨ, ਇਹ ਸਭ ਇਹ ਬਹੁਤ ਉਪਰਾਲਾ ਇਹ ਕਰਦੇ ਰਹਿਣਾ ਚਾਹੀਦਾ। ਐਜ਼ ਅ ਡਾਕਟਰ ਮੈਂ ਇਹ ਉਪਰਾਲਾ ਦੇ ਕਰਨ ਵਿੱਚ thanks ਕਰਦੀ ਹਾਂ।
ਸਰੀਰ ਦਾਨੀ ਮਾਤਾ ਦਲੀਪ ਕੌਰ ਜੀ ਇੰਸਾਂ
ਸੌਦੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰੀਰ ਦਾਨੀ ਮਾਤਾ ਦਲੀਪ ਕੌਰ ਜੀ ਇੰਸਾਂ
ਅਮਰ ਰਹੇ, ਅਮਰ ਰਹੇ।
ਸਰੀਰ ਦਾਨੀ ਮਾਤਾ ਦਲੀਪ ਕੌਰ ਜੀ ਇੰਸਾਂ
ਅਮਰ ਰਹੇ, ਅਮਰ ਰਹੇ।
ਸੱਚੇ ਸੌਦੇ ਦੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਸੱਚੇ ਸੌਦੇ ਦੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਸਰੀਰ ਦਾਨੀ ਮਾਤਾ ਦਲੀਪ ਕੌਰ ਜੀ ਇੰਸਾਂ
ਅਮਰ ਰਹੇ, ਅਮਰ ਰਹੇ।
ਜਬ ਤੱਕ ਸੂਰਜ ਚਾਂਦ ਰਹੇਗਾ,
ਮਾਤਾ ਤੇਰਾ ਨਾਮ ਰਹੇਗਾ।
ਉਰੇ ਹੋ ਜਾ ਨਾ, ਉਰੇ ਹੋ ਜਾ, ਤਾਈ ਦਾ ਹੱਥ ਫੜ।
ਸੱਚੇ ਸੌਦੇ ਦੀ
ਸਿੱਖਿਆ ਕਿਹਨੇ ਦਿੱਤੀ? ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਾਵਨ ਸਿੱਖਿਆ ਤੇ ਚੱਲਦੇ ਹੋਏ 168 ਕੰਮਾਂ ਨੂੰ ਕਰਦੇ ਹੋਏ। ਔਰ ਇਸ ਪਰਿਵਾਰ ਦੀ ਜੇਕਰ ਗੱਲ ਕਰੀਏ ਤਾਂ ਮਾਤਾ ਜੀ ਨੇ ਪਰਿਵਾਰ ਨੂੰ ਸਰਬੱਤ